ਦੋਸਤੋ, ਜੀਵਨ ਵਿੱਚ ਜਦ ਸਾਨੂੰ ਸਭ ਕੁਝ ਉਲਝਿਆ ਹੋਇਆ ਤੇ ਮੁਸ਼ਕਲ ਲੱਗਣ ਲੱਗਦਾ ਹੈ, ਤਾਂ ਫਿਰ ਅਕਸਰ ਅਸੀਂ ਰੱਬ ਦੀਆਂ ਯੋਜਨਾ ਤੇ ਸਵਾਲ ਚੁੱਕਦੇ ਹਾਂ ਕਿ ਆਖਰ ਮੇਰੇ ਨਾਲ ਹੀ ਐਸਾ ਕਿਉਂ ਹੋ ਰਿਹਾ ਹੈ। ਇਹ ਸਵਾਲ ਸ਼ਾਇਦ ਅਸੀਂ ਸਭ ਨੇ ਕਦੇ ਨਾ ਕਦੇ ਆਪਣੇ ਜੀਵਨ ਵਿੱਚ ਪੁੱਛਿਆ ਹੀ ਹੋਵੇਗਾ, ਪਰ ਕੀ ਅਸੀਂ ਕਦੇ ਸੋਚਿਆ ਹੈ ਕਿ ਰੱਬ ਨੇ ਸਾਡੇ ਲਈ ਕੁਝ ਵਧੀਆ ਸੋਚਿਆ ਹੋ ਸਕਦਾ ਹੈ? ਇਸ ਕਹਾਣੀ ਦਾ ਉਦੇਸ਼ ਉਹਨਾਂ ਅਣਦੇਖੇ ਧਾਗਿਆਂ ਨੂੰ ਖੋਲ੍ਹਣਾ ਹੈ ਜਿਹੜੇ ਰੱਬ ਨੇ ਸਾਡੇ ਜੀਵਨ ਵਿੱਚ ਬਣਾਏ ਹੋਏ ਹਨ। ਜਦੋਂ ਅਸੀਂ ਆਪਣੇ ਆਪ ਨੂੰ ਨਿਰਾਸ਼ਾ ਦੇ ਵਿੱਚ ਪਾਉਂਦੇ ਹਾਂ, ਤਾਂ ਰੱਬ ਦੇ ਇਸ਼ਾਰੇ ਤੇ ਉਸ ਦੀਆਂ ਯੋਜਨਾਵਾਂ ਅਕਸਰ ਸਾਡੀ ਸਮਝ ਤੋਂ ਪਰੇ ਹੁੰਦੀਆਂ ਨੇ। ਇੱਕ ਕਹਾਣੀ ਇੱਕ ਡੂੰਘੇ ਆਤਮ ਮੰਥਨ ਤੇ ਰੱਬ ਦੀ ਯੋਜਨਾ ਦੇ ਪਿੱਛੇ ਛੁਪੇ ਰਹੱਸ ਦੀ ਖੋਜ ਦਾ ਰਸਤਾ ਵਿਖਾਉਂਦੀ ਹੈ। ਸੋ ਇਸ ਪਿਆਰੀ ਜਿਹੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲੇ ਇੱਕ ਛੋਟੇ ਜਿਹੇ ਨਗਰ ਦੇ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਹਰਮਨ ਸੀ। ਹਰਮਨ ਕੋਲ ਸਿਰਫ ਇੱਕ ਛੋਟਾ ਜਿਹਾ ਖੇਤ ਸੀ, ਜੋ ਉਸ ਦਾ ਤੇ ਉਸ ਦੇ ਪਰਿਵਾਰ ਦਾ ਪੇਟ ਭਰਨ ਲਈ ਕਾਫੀ ਨਹੀਂ ਸੀ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹਰਮਨ ਨੇ ਆਪਣੀ ਪੂਰੀ ਮਿਹਨਤ ਦੇ ਨਾਲ ਖੇਤ ਵਿੱਚ ਕੰਮ ਕੀਤਾ, ਪਰ ਅਨਾਜ ਦੀ ਪੈਦਾਵਾਰ ਓਨੀ ਨਹੀਂ ਹੋਈ ਜਿੰਨੀ ਉਹਨੇ ਉਮੀਦ ਕੀਤੀ ਸੀ। ਉਸ ਦੇ ਖੇਤ ਵਿੱਚ ਲਗਾਤਾਰ ਸੋਕਾ ਪੈ ਰਿਹਾ ਸੀ ਤੇ ਫਸਲਾਂ ਮੁਰਝਾ ਰਹੀਆਂ ਸੀ। ਹਰਮਨ ਦਿਨ ਰਾਤ ਰੱਬ ਨੂੰ ਅਰਦਾਸ ਕਰਦਾ ਕਿ ਹੇ ਰੱਬਾ, ਤੂੰ ਮੇਰੇ ਲਈ ਕੀ ਸੋਚਿਆ ਹੈ? ਕਿਉਂ ਮੈਂ ਹਰ ਵਾਰ ਸੰਘਰਸ਼ ਕਰਦਾ ਰਹਿੰਦਾ ਹਾਂ? ਕੀ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਸੁੱਖ ਦੇਖ ਪਾਵਾਂਗਾ ਜਾਂ ਨਹੀਂ? ਹਰਮਨ ਇੱਕ ਅਜਿਹਾ ਵਿਅਕਤੀ ਸੀ ਜਿਹਨੇ ਜੀਵਨ ਭਰ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ ਸੀ। ਹਮੇਸ਼ਾ ਮਿਹਨਤ ਕੀਤੀ, ਪਰ ਗਰੀਬੀ ਤੇ ਤੰਗੀ ਨੇ ਉਸ ਦੇ ਪਰਿਵਾਰ ਨੂੰ ਜਕੜ ਕੇ ਰੱਖਿਆ ਹੋਇਆ ਸੀ। ਉਸ ਨੇ ਛੋਟੇ ਹੁੰਦੇ ਹੀ ਆਪਣੇ ਮਾਤਾ-ਪਿਤਾ ਦੇ ਸੰਘਰਸ਼ ਦੇਖੇ ਸੀ। ਕਦੇ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਕਦੇ ਮੌਸਮ ਦੀ ਮਾਰ ਨਾਲ ਘਰ ਦੇ ਹਾਲਾਤ ਹੋਰ ਖਰਾਬ ਹੋ ਜਾਂਦੇ। ਉਸ ਦੇ ਮਨ ਵਿੱਚ ਹਮੇਸ਼ਾ ਇੱਕ ਸਵਾਲ ਉੱਠਦਾ ਕਿ ਰੱਬਾ, ਮੇਰੇ ਨਾਲ ਹੀ ਐਸਾ ਕਿਉਂ ਹੋ ਰਿਹਾ ਹੈ, ਜਾਂ ਰੱਬ ਮੇਰੇ ਤੋਂ ਚਾਹੁੰਦਾ ਕੀ ਹੈ? ਹਰ ਦਿਨ ਆਪਣੇ ਪਰਿਵਾਰ ਲਈ ਮਿਹਨਤ ਕਰਦਾ, ਪਰ ਜਦ ਹਾਲਾਤ ਨਹੀਂ ਸੁਧਰੇ, ਉਸ ਦੀ ਨਿਰਾਸ਼ਾ ਹੋਰ ਵੱਧ ਗਈ। ਉਹ ਰੱਬ ਨੂੰ ਦੋਸ਼ ਦੇਣ ਲੱਗ ਪਿਆ। ਇੱਕ ਦਿਨ ਜਦ ਉਸ ਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸੀ ਤੇ ਉਸ ਦੇ ਕੋਲ ਉਹਨਾਂ ਨੂੰ ਖਵਾਉਣ ਦੇ ਲਈ ਕੁਝ ਵੀ ਨਹੀਂ ਸੀ, ਉਹ ਆਪਣੇ ਛੋਟੇ ਜਿਹੇ ਖੇਤ ਵਿੱਚ ਬੈਠ ਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ।
ਉਸ ਨੂੰ ਲੱਗਿਆ ਕਿ ਹੁਣ ਰੱਬ ਨੇ ਉਸ ਦੀ ਗੱਲ ਕਦੇ ਨਹੀਂ ਸੁਣਨੀ। ਉਹ ਅਜਿਹੀ ਉਲਝਣ ਵਿੱਚ ਫਸਿਆ ਹੋਇਆ ਸੀ। ਤੇ ਹਰਮਨ ਹੁਣ ਪਿੰਡ ਦੇ ਇੱਕ ਮਹਾਤਮਾ ਜੀ ਦੇ ਕੋਲ ਗਿਆ, ਜਿਸ ਨੂੰ ਸਾਰੇ ਲੋਕ ਰੱਬ ਦਾ ਸੱਚਾ ਭਗਤ ਤੇ ਗਿਆਨ ਦਾ ਭੰਡਾਰ ਮੰਨਦੇ ਸੀ। ਉਹਨਾਂ ਨੇ ਹਰਮਨ ਦੀ ਕਹਾਣੀ ਸੁਣੀ ਤੇ ਆਪਣੇ ਸ਼ਾਂਤ ਤੇ ਗਹਿਰੇ ਸਵਰ ਦੇ ਵਿੱਚ ਬੋਲੇ, ਹਰਮਨ, ਤੂੰ ਇਹ ਮੰਨਦਾ ਹੈ ਕਿ ਰੱਬ ਤੇਰੇ ਲਈ ਕੁਝ ਚੰਗਾ ਨਹੀਂ ਸੋਚ ਰਿਹਾ, ਪਰ ਕੀ ਤੂੰ ਕਦੇ ਸੋਚਿਆ ਹੈ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਜੋ ਅਸੀਂ ਚਾਹੁੰਦੇ ਹਾਂ, ਸਗੋਂ ਸਾਨੂੰ ਉਹ ਦਿੰਦਾ ਹੈ ਜੋ ਸਾਡੇ ਲਈ ਸਹੀ ਹੁੰਦਾ ਹੈ? ਹਰਮਨ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਸਦੇ ਚਿਹਰੇ ਦੇ ਉੱਤੇ ਉਦਾਸੀ ਤੇ ਪੀੜਾ ਦੀਆਂ ਲਕੀਰਾਂ। ਉਸਨੇ ਕਿਹਾ, ਮਹਾਤਮਾ ਜੀ, ਮੈਂ ਰੱਬ ਤੇ ਭਰੋਸਾ ਕਰਨਾ ਚਾਹੁੰਦਾ ਹਾਂ, ਪਰ ਜਦ ਮੈਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਹਾਂ ਤਾਂ ਮੇਰਾ ਭਰੋਸਾ ਡਗਮਗਾ ਜਾਂਦਾ ਹੈ। ਹਰਮਨ ਨੇ ਮਹਾਤਮਾ ਨੂੰ ਆਪਣੀ ਪੂਰੀ ਦੁੱਖ ਭਰੀ ਕਹਾਣੀ ਦੱਸ ਦਿੱਤੀ। ਮਹਾਤਮਾ ਜੀ ਸ਼ਾਂਤ ਭਾਵ ਦੇ ਨਾਲ ਹਰਮਨ ਵੱਲ ਹਰਮਨ ਵੱਲ ਵੇਖਦੇ ਹੋਏ ਮੁਸਕਰਾਏ ਤੇ ਬੋਲੇ, ਜੀਵਨ ਦੇ ਔਖੇ ਹਾਲਾਤਾਂ ਨੂੰ ਅਸੀਂ ਅਕਸਰ ਆਪਣੇ ਨਜ਼ਰੀਏ ਤੋਂ ਦੇਖਦੇ ਹਾਂ ਤੇ ਸੋਚਦੇ ਹਾਂ ਕਿ ਸਿਰਫ ਸਾਡੇ ਨਾਲ ਹੀ ਕਿਉਂ ਹੋ ਰਿਹਾ ਹੈ, ਪਰ ਰੱਬ ਦੀਆਂ ਯੋਜਨਾ ਸਾਡੇ ਤੋਂ ਕਈ ਗੁਣਾ ਵਧੀਆ ਤੇ ਰਹੱਸਮਈ ਹੁੰਦੀਆਂ ਨੇ। ਮੈਂ ਤੈਨੂੰ ਦੋ ਕਹਾਣੀਆਂ ਸੁਣਾਵਾਂਗਾ ਜੋ ਇਸ ਗੱਲ ਨੂੰ ਡੂੰਘੇ ਤੌਰ ਤੇ ਸਮਝਣ ਵਿੱਚ ਤੈਨੂੰ ਮਦਦ ਕਰਨਗੀਆਂ ਕਿ ਰੱਬ ਹਰ ਕਿਸੇ ਦੇ ਲਈ ਚੰਗਾ ਹੀ ਸੋਚਦਾ ਹੈ। ਮਹਾਤਮਾ ਜੀ ਕਹਿਣ ਲੱਗੇ ਕਿ ਬਹੁਤ ਸਮਾਂ ਪਹਿਲਾਂ ਜੰਗਲ ਦੇ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ, ਜੋ ਆਪਣੀ ਜੀਵਿਕਾ ਦੇ ਲਈ ਜੰਗਲ ਦੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇੱਕ ਦਿਨ ਉਸਨੇ ਇੱਕ ਬਹੁਤ ਸੋਹਣਾ ਤੇ ਤੇਜ਼ ਤਰਾਰ ਹਿਰਨ ਦੇਖਿਆ। ਹਿਰਨ ਬਹੁਤ ਹੀ ਚਲਾਕ ਤੇ ਸ਼ਕਤੀਸ਼ਾਲੀ ਸੀ, ਜੋ ਜੰਗਲ ਵਿੱਚ ਆਜ਼ਾਦੀ ਦੇ ਨਾਲ ਦੌੜਦਾ ਸੀ। ਸ਼ਿਕਾਰੀ ਨੇ ਸੋਚਿਆ ਕਿ ਜੇਕਰ ਉਹ ਇਸ ਹਿਰਨ ਨੂੰ ਫੜ ਲੈਂਦਾ ਹੈ ਤਾਂ ਉਸ ਨੂੰ ਬਹੁਤ ਪੈਸਾ ਮਿਲੇਗਾ। ਸ਼ਿਕਾਰੀ ਆਪਣੀ ਬੰਦੂਕ ਲੈ ਕੇ ਹਿਰਨ ਦੇ ਪਿੱਛੇ ਦੌੜ ਪਿਆ। ਹਿਰਨ ਨੇ ਸ਼ਿਕਾਰੀ ਨੂੰ ਆਉਂਦਿਆਂ ਦੇਖਿਆ ਤੇ ਤੇਜ਼ੀ ਨਾਲ ਦੌੜਨ ਲੱਗ ਪਿਆ। ਸ਼ਿਕਾਰੀ ਨੇ ਕਈ ਵਾਰ ਹਿਰਨ ਉੱਪਰ ਨਿਸ਼ਾਨਾ ਸਾਧਿਆ, ਪਰ ਹਰ ਵਾਰ ਹਿਰਨ ਉਸ ਦੀ ਬੰਦੂਕ ਦੇ ਨਿਸ਼ਾਨੇ ਤੋਂ ਬਚ ਜਾਂਦਾ। ਸ਼ਿਕਾਰੀ ਨੇ ਜੰਗਲ ਦੇ ਕਈ ਹਿੱਸਿਆਂ ਵਿੱਚ ਜਾਲ ਲਗਾਇਆ, ਪਰ ਹਰ ਵਾਰ ਹਿਰਨ ਉਹਨਾਂ ਜਾਲ ਤੋਂ ਉਸ ਦੇ ਜਾਲਾਂ ਤੋਂ ਬਾਹਰ ਨਿਕਲ ਜਾਂਦਾ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਅਣਦੇਖੀ ਸ਼ਕਤੀ ਉਸ ਹਿਰਨ ਦੀ ਰੱਖਿਆ ਕਰ ਰਹੀ ਹੋਵੇ। ਸ਼ਿਕਾਰੀ ਹੈਰਾਨ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਲਗਾਤਾਰ ਹਿਰਨ ਦਾ ਪਿੱਛਾ ਕਰਦਾ ਰਿਹਾ। ਇੱਕ ਦਿਨ ਆਖਰਕਾਰ ਹਿਰਨ ਇੱਕ ਜਾਲ ਵਿੱਚ ਫਸ ਹੀ ਗਿਆ। ਸ਼ਿਕਾਰੀ ਬੜਾ ਖੁਸ਼ ਹੋਇਆ ਤੇ ਦੌੜ ਕੇ ਹਿਰਨ ਦੇ ਕੋਲ ਗਿਆ, ਪਰ ਜਿਵੇਂ ਹੀ ਉਸਨੇ ਆਪਣੀ ਬੰਦੂਕ ਚੁੱਕੀ, ਬੰਦੂਕ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸ਼ਿਕਾਰੀ ਨੇ ਉਸ ਨੂੰ ਕਈ ਵਾਰ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਬੰਦੂਕ ਤੋਂ ਕੋਈ ਗੋਲੀ ਨਹੀਂ ਚੱਲੀ। ਉਹ ਹੈਰਾਨ ਸੀ, ਪਰ ਫਿਰ ਉਸਨੇ ਸੋਚਿਆ ਕਿ ਉਹ ਹਿਰਨ ਨੂੰ ਆਪਣੇ ਹੱਥ ਨਾਲ ਫੜ ਕੇ ਹੀ ਲੈ ਜਾਵੇਗਾ। ਜਿਵੇਂ ਹੀ ਸ਼ਿਕਾਰੀ ਹਿਰਨ ਵੱਲ ਵਧਿਆ ਤਾਂ ਹਿਰਨ ਅਚਾਨਕ ਜਾਲ ਤੋਂ ਛੁੱਟ ਗਿਆ ਤੇ ਤੇਜ਼ੀ ਨਾਲ ਫਿਰ ਤੋਂ ਭੱਜ ਗਿਆ। ਸ਼ਿਕਾਰੀ ਵੀ ਜਿੱਦੀ ਸੀ, ਉਸਨੇ ਫਿਰ ਤੋਂ ਉਸਦਾ ਪਿੱਛਾ ਕੀਤਾ। ਹੁਣ ਸ਼ਿਕਾਰੀ ਨੂੰ ਪਿੱਛਾ ਕਰਦੇ ਹੋਏ ਦੇਖ ਕੇ ਹਿਰਨ ਤੇਜ਼ੀ ਨਾਲ ਵਧ ਰਿਹਾ ਸੀ ਤੇ ਜਿਵੇਂ ਹੀ ਸ਼ਿਕਾਰੀ ਹਿਰਨ ਨੂੰ ਫੜਨ ਵਾਲਾ ਸੀ ਤੇ ਹਿਰਨ ਦੌੜਦਾ ਜਾ ਰਿਹਾ ਸੀ। ਭੱਜਦੇ ਭੱਜਦੇ ਹਿਰਨ ਇੱਕ ਡੂੰਘੇ ਖੱਡੇ ਦੇ ਕੋਲ ਜਾ ਪੁੱਜਿਆ ਤੇ ਉਸ ਦੇ ਵਿੱਚ ਜਾ ਕੇ ਡਿੱਗ ਪਿਆ। ਸ਼ਿਕਾਰੀ ਨੇ ਸੋਚਿਆ ਕਿ ਹੁਣ ਉਸ ਦੀ ਜਿੱਤ ਪੱਕੀ ਹੈ। ਉਸਨੇ ਤੁਰੰਤ ਜਾਲ ਕੱਢ ਕੇ ਹਿਰਨ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਉਸ ਨੂੰ ਜੰਗਲ ਦੇ ਵਿੱਚੋਂ ਸ਼ੇਰ ਦੀ ਦਹਾੜ ਸੁਣਾਈ ਦਿੱਤੀ। ਸ਼ਿਕਾਰੀ ਦਾ ਦਿਲ ਇੱਕਦਮ ਡਰ ਗਿਆ। ਉਸਨੇ ਦੇਖਿਆ ਕਿ ਇੱਕ ਖੂੰਖਾਰ ਸ਼ੇਰ ਉਸ ਵੱਲ ਵਧ ਰਿਹਾ ਸੀ। ਸ਼ਿਕਾਰੀ ਇਹ ਦੇਖ ਕੇ ਪਾਣੀ ਪਾਣੀ ਹੋ ਗਿਆ। ਉਸ ਨੂੰ ਪਤਾ ਸੀ ਕਿ ਜੇ ਉਸਨੇ ਹਿਰਨ ਨੂੰ ਫੜਿਆ ਤਾਂ ਸ਼ੇਰ ਉਸ ਨੂੰ ਨਹੀਂ ਛੱਡੇਗਾ। ਆਖਿਰ ਸ਼ਿਕਾਰੀ ਨੇ ਆਪਣੀ ਜਾਨ ਬਚਾਉਣ ਦੇ ਲਈ ਹਿਰਨ ਨੂੰ ਉੱਥੇ ਹੀ ਛੱਡ ਦਿੱਤਾ ਤੇ ਤੇਜ਼ੀ ਨਾਲ ਭੱਜ ਗਿਆ। ਉਸ ਨੂੰ ਸਮਝ ਆ ਗਿਆ ਕਿ ਕੁਦਰਤ ਤੇ ਰੱਬ ਦੀ ਯੋਜਨਾ ਉਸ ਦੇ ਵੱਸ ਤੋਂ ਬਾਹਰ ਹੈ। ਉਹ ਕਿੰਨੀ ਵੀ ਕੋਸ਼ਿਸ਼ ਕਰੇ, ਜਦੋਂ ਤੱਕ ਰੱਬ ਕਿਸੇ ਦੀ ਰੱਖਿਆ ਕਰਨ ਦਾ ਫੈਸਲਾ ਕਰਦਾ ਹੈ, ਉਦੋਂ ਤੱਕ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਹਰਮਨ ਇਹ ਕਹਾਣੀ ਸੁਣ ਕੇ ਸ਼ਾਂਤ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਉਸ ਦਾ ਦਿਲ ਹੁਣ ਕੁਝ ਹਲਕਾ ਮਹਿਸੂਸ ਹੋਇਆ। ਮਹਾਤਮਾ ਨੇ ਹਰਮਨ ਵੱਲ ਵੇਖਦੇ ਹੋਏ ਕਿਹਾ ਕਿ ਜੀਵਨ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਇਹ ਸਮਝ ਨਹੀਂ ਪਾਉਂਦੇ ਕਿ ਰੱਬ ਨੇ ਸਾਡੇ ਲਈ ਕੀ ਸੋਚਿਆ ਹੈ। ਸ਼ਿਕਾਰੀ ਦੀ ਤਰ੍ਹਾਂ ਅਸੀਂ ਵੀ ਆਪਣੇ ਟੀਚੇ ਦੇ ਪਿੱਛੇ ਭੱਜਦੇ ਹੀ ਰਹਿੰਦੇ ਹਾਂ, ਬਿਨਾਂ ਇਹ ਸੋਚੇ ਕਿ ਰੱਬ ਦੀ ਯੋਜਨਾ ਕੁਝ ਹੋਰ ਹੋ ਸਕਦੀ ਹੈ। ਹਿਰਨ ਰੱਬ ਦੀ ਛਤਰ ਛਾਇਆ ਵਿੱਚ ਸੀ ਤੇ ਜਦ ਤੱਕ ਰੱਬ ਚਾਹੁੰਦਾ, ਸ਼ਿਕਾਰੀ ਉਸ ਨੂੰ ਕਦੇ ਫੜ ਨਹੀਂ ਸਕਦਾ ਸੀ। ਰੱਬ ਹਰ ਕਿਸੇ ਦੇ ਜੀਵਨ ਦੀ ਦਿਸ਼ਾ ਨੂੰ ਕੰਟਰੋਲ ਕਰਦਾ ਹੈ, ਚਾਹੇ ਉਹ ਇਨਸਾਨ ਹੋਵੇ ਜਾਂ ਫਿਰ ਜਾਨਵਰ। ਸਾਨੂੰ ਸਿਰਫ ਉਸ ਦੀ ਯੋਜਨਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਮਹਾਤਮਾ ਜੀ ਨੇ ਦੂਜੀ ਕਹਾਣੀ ਸੁਣਾਉਂਦੇ ਹੋਏ ਕਿਹਾ ਕਿ ਬਹੁਤ ਸਮਾਂ ਪਹਿਲਾਂ ਇੱਕ ਪਿੰਡ ਦੇ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਹਰ ਸਵੇਰ ਜੰਗਲ ਦੇ ਵਿੱਚ ਜਾਂਦਾ ਤੇ ਲੱਕੜਾਂ ਕੱਟ ਕੇ ਲਿਆਂਦਾ। ਬਹੁਤ ਮਿਹਨਤੀ ਸੀ, ਪਰ ਜੀਵਨ ਵਿੱਚ ਔਖੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਸੀ। ਉਸ ਕੋਲ ਕੋਈ ਹੋਰ ਕੰਮਕਾਰ ਨਹੀਂ ਸੀ ਕਿ ਆਪਣੇ ਪਰਿਵਾਰ ਨੂੰ ਢੰਗ ਨਾਲ ਖਵਾ ਸਕੇ, ਪਰ ਫਿਰ ਵੀ ਉਹ ਸੱਚਾਈ ਤੇ ਮਿਹਨਤ ਨਾਲ ਕੰਮ ਕਰਦਾ ਤੇ ਰੱਬ ਤੇ ਵਿਸ਼ਵਾਸ ਰੱਖਦਾ ਸੀ। ਇੱਕ ਦਿਨ ਜਦੋਂ ਉਹ ਜੰਗਲ ਵਿੱਚ ਲੱਕੜਾਂ ਕੱਟ ਰਿਹਾ ਸੀ ਉਸ ਨੂੰ ਇੱਕ ਬੜਾ ਵੱਡਾ ਸੱਪ ਦਿਖਾਈ ਦਿੱਤਾ। ਸੱਪ ਕਿਸੇ ਜਾਲ ਵਿੱਚ ਫਸਿਆ ਹੋਇਆ ਸੀ ਤੇ ਤੜਫ ਰਿਹਾ ਸੀ। ਲੱਕੜਹਾਰਾ ਪਹਿਲਾਂ ਤਾਂ ਡਰ ਗਿਆ, ਫਿਰ ਉਸਨੇ ਸੋਚਿਆ ਕਿ ਮੈਨੂੰ ਇਸ ਸੱਪ ਦੀ ਮਦਦ ਕਰਨੀ ਚਾਹੀਦੀ ਹੈ। ਫਿਰ ਸੋਚਣ ਲੱਗਿਆ ਕਿ ਕਿਤੇ ਸੱਪ ਉਸ ਨੂੰ ਨੁਕਸਾਨ ਨਾ ਪਹੁੰਚਾਏਗਾ। ਪਰ ਫਿਰ ਕੁਝ ਸੋਚ ਕੇ ਲੱਕੜਹਾਰਾ ਧਿਆਨ ਦੇ ਨਾਲ ਸੱਪ ਦੇ ਨੇੜੇ ਗਿਆ ਤੇ ਜਾਲ ਨੂੰ ਕੱਟ ਕੇ ਉਸ ਨੂੰ ਮੁਕਤ ਕਰ ਦਿੱਤਾ। ਸੱਪ ਨੇ ਲੱਕੜਹਾਰੇ ਨੂੰ ਵੇਖਿਆ ਤੇ ਬੋਲਿਆ ਕਿ ਤੂੰ ਮੇਰੀ ਜਾਨ ਬਚਾਈ ਹੈ, ਮੈਂ ਤੈਨੂੰ ਇਸ ਦੇ ਬਦਲੇ ਕੁਝ ਦੇਣਾ ਚਾਹੁੰਦਾ ਹਾਂ। ਲੱਕੜਹਾਰਾ ਸੋਚਾਂ ਵਿੱਚ ਪੈ ਗਿਆ ਕਿ ਸੱਪ ਆਖਰ ਉਸਦੀ ਉਸ ਨੂੰ ਕੀ ਦੇ ਸਕਦਾ ਹੈ। ਸੱਪ ਨੇ ਕਿਹਾ ਕਿ ਤੂੰ ਮੇਰੇ ਨਾਲ ਚੱਲ। ਲੱਕੜਹਾਰਾ ਡਰਦੇ ਡਰਦੇ ਉਸ ਦੇ ਪਿੱਛੇ ਚੱਲ ਪਿਆ। ਕੁਝ ਦੂਰ ਚੱਲਣ ਤੋਂ ਬਾਅਦ ਸੱਪ ਉਸ ਨੂੰ ਇੱਕ ਗੁਫਾ ਦੇ ਕੋਲ ਲੈ ਗਿਆ। ਗੁਫਾ ਦੇ ਅੰਦਰ ਬੇਹਿਸਾਬ ਖਜ਼ਾਨਾ ਸੀ। ਸੱਪ ਨੇ ਕਿਹਾ ਕਿ ਇਹ ਤੇਰੇ ਲਈ ਹੈ, ਕਿਉਂਕਿ ਤੂੰ ਮੇਰੀ ਮਦਦ ਕੀਤੀ ਹੈ। ਜਿੰਨਾ ਤੂੰ ਇਸ ਵੇਲੇ ਇਸ ਖਜ਼ਾਨੇ ਵਿੱਚੋਂ ਲਿਜਾ ਸਕਦਾ ਹੈ, ਲੈ ਜਾ। ਲੱਕੜਹਾਰਾ ਖੁਸ਼ ਹੋ ਗਿਆ ਤੇ ਉਹਨੇ ਜਿੰਨਾ ਹੋ ਸਕਦਾ ਸੀ ਓਨਾ ਖਜ਼ਾਨਾ ਲੈ ਲਿਆ। ਪਰ ਜਦ ਉਸਦੇ ਮਨ ਵਿੱਚ ਲਾਲਚ ਆ ਗਿਆ, ਉਸਨੇ ਸੋਚਿਆ ਕਿ ਮੈਂ ਇਹ ਸਾਰਾ ਖਜ਼ਾਨਾ ਲੈ ਲਵਾਂ। ਜਿਵੇਂ ਹੀ ਉਸਨੇ ਹੋਰ ਖਜ਼ਾਨਾ ਲੈਣ ਦੀ ਕੋਸ਼ਿਸ਼ ਕੀਤੀ, ਗੁਫਾ ਦਾ ਦਰਵਾਜ਼ਾ ਬੰਦ ਹੋ ਗਿਆ ਤੇ ਹਨੇਰਾ ਹੋ ਗਿਆ। ਲੱਕੜਹਾਰਾ ਉੱਥੇ ਫਸ ਗਿਆ ਤੇ ਡਰ ਗਿਆ। ਉਹ ਸਮਝ ਨਹੀਂ ਪਾ ਰਿਹਾ ਸੀ ਕਿ ਹੁਣ ਉਹ ਕੀ ਕਰੇ। ਸੱਪ ਨੇ ਬਾਹਰੋਂ ਕਿਹਾ ਕਿ ਤੂੰ ਆਪਣੀ ਲੋੜ ਤੋਂ ਵੱਧ ਲਾਲਚ ਕੀਤਾ ਹੈ। ਰੱਬ ਨੇ ਤੈਨੂੰ ਜਿੰਨਾ ਦਿੱਤਾ ਸੀ, ਉਹ ਤੇਰੇ ਲਈ ਕਾਫੀ ਸੀ, ਪਰ ਤੇਰੇ ਲਾਲਚ ਕਰਕੇ ਤੂੰ ਇੱਥੇ ਫਸ ਗਿਆ ਹੈ। ਲੱਕੜਹਾਰੇ ਨੇ ਆਪਣੀ ਗਲਤੀ ਸਮਝੀ ਤੇ ਰੱਬ ਤੋਂ ਮਾਫੀ ਮੰਗੀ। ਕੁਝ ਸਮੇਂ ਬਾਅਦ ਦਰਵਾਜ਼ਾ ਤਾਂ ਖੁੱਲ੍ਹ ਗਿਆ, ਪਰ ਖਜ਼ਾਨਾ ਗਾਇਬ ਹੋ ਗਿਆ। ਜਿੰਨਾ ਉਹ ਖਜ਼ਾਨਾ ਲਿਜਾ ਸਕਦਾ ਸੀ, ਹੁਣ ਓਨਾ ਵੀ ਉਸ ਦੇ ਹੱਥੋਂ ਨਿਕਲ ਗਿਆ। ਲੱਕੜਹਾਰੇ ਨੇ ਇਹ ਸਿੱਖਿਆ ਲਈ ਕਿ ਰੱਬ ਜੋ ਜਿੰਨਾ ਦਿੰਦਾ ਹੈ, ਉਹੀ ਸਾਡੇ ਲਈ ਸਹੀ ਹੁੰਦਾ ਹੈ। ਸਾਨੂੰ ਵੱਧ ਲਾਲਸਾ ਨਹੀਂ ਕਰਨੀ ਚਾਹੀਦੀ। ਮਹਾਤਮਾ ਨੇ ਕਿਹਾ ਕਿ ਇਹ ਕਹਾਣੀ ਵੀ ਤੇਰੇ ਜੀਵਨ ਲਈ ਇੱਕ ਸੁਨੇਹਾ ਹੈ। ਰੱਬ ਤੈਨੂੰ ਜੋ ਦਿੰਦਾ ਹੈ, ਉਹਦੇ ਵਿੱਚ ਸੰਤੋਖ ਕਰ। ਹੋ ਸਕਦਾ ਹੈ ਕਿ ਤੇਰੇ ਕੋਲ ਹੋਰ ਘੱਟ ਹੋ ਜਾਵੇ, ਪਰ ਰੱਬ ਨੇ ਤੇਰੇ ਲਈ ਕੁਝ ਚੰਗਾ ਜ਼ਰੂਰ ਸੋਚਿਆ ਹੋਵੇਗਾ। ਸਾਨੂੰ ਸਿਰਫ ਉਸਦੇ ਸਹੀ ਸਮੇਂ ਤੇ ਯੋਜਨਾ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਹੁਣ ਹਰਮਨ ਨੂੰ ਇਹ ਸਮਝ ਆ ਗਿਆ ਸੀ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ ਹੈ। ਅਸੀਂ ਉਸ ਦੀ ਯੋਜਨਾ ਨੂੰ ਸਮਝ ਨਹੀਂ ਸਕਦੇ।
ਉਸਨੇ ਆਪਣੇ ਜੀਵਨ ਵਿੱਚ ਆਉਣ ਵਾਲੇ ਹਰ ਹਾਲਾਤ ਨੂੰ ਧੀਰਜ ਤੇ ਵਿਸ਼ਵਾਸ ਨਾਲ ਸਵੀਕਾਰ ਕਰਨ ਦਾ ਫੈਸਲਾ ਕੀਤਾ। ਫਿਰ ਹਰਮਨ ਨੇ ਕੁਝ ਹੋਰ ਸਵਾਲ ਮਹਾਤਮਾ ਜੀ ਨੂੰ ਕੀਤੇ। ਉਸਨੇ ਥੋੜ੍ਹਾ ਝਿਜਕਦੇ ਹੋਏ ਮਹਾਤਮਾ ਜੀ ਨੂੰ ਪੁੱਛਿਆ ਕਿ ਮੈਂ ਸਾਰੀ ਜ਼ਿੰਦਗੀ ਸੰਘਰਸ਼ ਕੀਤਾ, ਮਿਹਨਤ ਕੀਤੀ, ਰੱਬ ਉੱਤੇ ਭਰੋਸਾ ਵੀ ਕੀਤਾ, ਪਰ ਮੈਂ ਹਜੇ ਤੱਕ ਵੀ ਗਰੀਬ ਹਾਂ, ਤੰਗੀ ਹੀ ਮਿਲੀ ਹੈ। ਇਹ ਸਿਲਸਿਲਾ ਕਦੋਂ ਤੱਕ ਚੱਲੇਗਾ? ਮਹਾਤਮਾ ਜੀ ਨੇ ਹਰਮਨ ਵੱਲ ਵੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਸੰਤੁਲਨ ਤੇ ਗਹਿਰਾਈ ਸੀ। ਉਹਨਾਂ ਨੇ ਹੌਲੀ-ਹੌਲੀ ਮੁਸਕਰਾਉਂਦੇ ਹੋਏ ਕਿਹਾ ਕਿ ਹਰਮਨ, ਜੀਵਨ ਸਾਨੂੰ ਹਰ ਦਿਨ ਇੱਕ ਨਵਾਂ ਮੌਕਾ ਦਿੰਦਾ ਹੈ। ਇਹ ਸਹੀ ਹੈ ਕਿ ਤੇਰੇ ਜੀਵਨ ਵਿੱਚ ਹਜੇ ਤੱਕ ਦੁੱਖ ਹੀ ਦੁੱਖ ਰਹੇ ਨੇ, ਪਰ ਇਹ ਨਾ ਭੁੱਲੀਂ ਕਿ ਹਰ ਔਖ ਇੱਕ ਸਬਕ ਹੈ ਤੇ ਹਰ ਸੰਘਰਸ਼ ਇੱਕ ਨਵੀਂ ਸੰਭਾਵਨਾ ਦਾ ਬੀਜ ਹੈ। ਕਦੇ-ਕਦੇ ਸਾਨੂੰ ਉਹ ਚੀਜ਼ ਨਹੀਂ ਮਿਲਦੀ ਜਦ ਅਸੀਂ ਉਸਨੂੰ ਚਾਹੁੰਦੇ ਹਾਂ, ਪਰ ਪਰ ਸਾਨੂੰ ਉਦੋਂ ਮਿਲਦੀ ਹੈ ਜਦ ਸਾਨੂੰ ਉਸਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਹਰਮਨ ਨੇ ਕਿਹਾ ਕਿ ਮਹਾਤਮਾ ਜੀ, ਮੇਰੇ ਸਾਰੇ ਦੁੱਖ ਮੇਰੇ ਪਿਛਲੇ ਕਰਮਾਂ ਦਾ ਕੋਈ ਫਲ ਹੈ। ਮੇਰੇ ਮਾਤਾ-ਪਿਤਾ ਵੀ ਬਹੁਤ ਸੰਘਰਸ਼ ਕਰ ਚੁੱਕੇ ਨੇ ਤੇ ਮੈਂ ਵੀ ਉਹੀ ਕਰ ਰਿਹਾ। ਕੀ ਮੈਂ ਕਦੇ ਇਸ ਚੱਕਰ ਤੋਂ ਬਾਹਰ ਨਿਕਲ ਪਾਵਾਂਗਾ? ਮਹਾਤਮਾ ਜੀ ਨੇ ਕਿਹਾ ਕਿ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ, ਇਹ ਸੱਚ ਹੈ, ਪਰ ਯਾਦ ਰੱਖੋ, ਰੱਬ ਸਾਨੂੰ ਹਮੇਸ਼ਾ ਮੌਕਾ ਦਿੰਦਾ ਹੈ। ਸਾਡੇ ਕੋਲ ਹਮੇਸ਼ਾ ਵਰਤਮਾਨ ਦਾ ਪਲ ਹੁੰਦਾ ਹੈ, ਅੱਜ ਦਾ ਸਮਾਂ ਹੈ। ਜੇਕਰ ਤੂੰ ਅੱਜ ਸਹੀ ਦਿਸ਼ਾ ਵਿੱਚ ਕਦਮ ਚੁੱਕੇਗਾ ਤਾਂ ਤੇਰੇ ਲਈ ਨਵੇਂ ਰਸਤੇ ਖੁੱਲ੍ਹਣਗੇ। ਕਦੇ ਵੀ ਰੱਬ ਨੂੰ ਦੋਸ਼ ਨਾ ਦਿਓ, ਕਦੇ ਵੀ ਸ਼ਿਕਾਇਤ ਨਾ ਕਰੋ। ਹਰ ਹਾਲਾਤ ਵਿੱਚ ਰੱਬ ਦੀ ਯੋਜਨਾ ਦਾ ਇੱਕ ਹਿੱਸਾ ਹੈ ਜੋ ਸਾਨੂੰ ਸਮਝਣ ਵਿੱਚ ਮੁਸ਼ਕਲ ਹੋ ਸਕਦੀ ਹੈ, ਪਰ ਇਸ ਦਾ ਨਤੀਜਾ ਹਮੇਸ਼ਾ ਵਧੀਆ ਹੁੰਦਾ ਹੈ। ਹਰਮਨ ਨੇ ਪੁੱਛਿਆ ਕਿ ਮੈਨੂੰ ਐਸਾ ਕਿਉਂ ਲੱਗਦਾ ਹੈ ਕਿ ਮੈਂ ਬਹੁਤ ਕੁਝ ਗਵਾ ਲਿਆ ਹੈ? ਮਹਾਤਮਾ ਬੋਲੇ, ਇੱਕ ਗੱਲ ਸਮਝ ਲੈ, ਰੱਬ ਤੇਰੀ ਹਰ ਪੀੜਾ ਨੂੰ ਵੇਖ ਰਿਹਾ ਹੈ, ਤੇਰੀ ਮਿਹਨਤ ਨੂੰ ਵੇਖ ਰਿਹਾ ਹੈ। ਉਹ ਜਾਣਦਾ ਹੈ ਕਿ ਕਦੋਂ ਤੇ ਕਿਵੇਂ ਤੈਨੂੰ ਤੇਰੀ ਮਿਹਨਤ ਦਾ ਫਲ ਦੇਣਾ ਹੈ। ਪਰ ਉਹ ਸਾਨੂੰ ਪਰਖਦਾ ਹੈ ਤਾਂ ਤਾਂ ਜੋ ਅਸੀਂ ਹੋਰ ਵੀ ਮਜ਼ਬੂਤ ਬਣ ਸਕੀਏ। ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਐਸਾ ਮੋੜ ਆਉਂਦਾ ਹੈ ਜਦ ਉਸਨੂੰ ਮਹਿਸੂਸ ਹੁੰਦਾ ਹੈ ਕਿ ਜੋ ਹੋਇਆ ਉਸ ਦੀ ਭਲਾਈ ਲਈ ਹੋਇਆ, ਪਰ ਇਹ ਮੋੜ ਸਿਰਫ ਉਹਨਾਂ ਨੂੰ ਹੀ ਦਿਖਾਈ ਦਿੰਦਾ ਹੈ ਜੋ ਧੀਰਜ ਤੇ ਵਿਸ਼ਵਾਸ ਰੱਖਦੇ ਨੇ। ਸਾਡੇ ਵਿੱਚੋਂ ਹਰ ਵਿਅਕਤੀ ਨੂੰ ਕਿਸੇ ਨਾ ਕਿਸੇ ਸੰਘਰਸ਼ ਵਿੱਚੋਂ ਲੰਘਣਾ ਪੈਂਦਾ ਹੈ। ਜਦ ਰੱਬ ਸਾਨੂੰ ਔਖੇ ਹਾਲਾਤਾਂ ਵਿੱਚ ਪਾਉਂਦਾ ਹੈ ਤਾਂ ਸਾਨੂੰ ਇਕੱਲਾ ਕਰਨ ਲਈ ਨਹੀਂ, ਸਗੋਂ ਉਹ ਚਾਹੁੰਦਾ ਹੈ ਕਿ ਅਸੀਂ ਉਸ ਸੰਘਰਸ਼ ਵਿੱਚੋਂ ਕੁਝ ਸਿੱਖੀਏ। ਪਰ ਯਾਦ ਰੱਖੋ, ਇਹ ਸਮਾਂ ਵੀ ਬੀਤ ਜਾਏਗਾ। ਤੂੰ ਜੀਵਨ ਵਿੱਚ ਜੋ ਕੁਝ ਵੀ ਗਵਾਇਆ ਹੈ, ਸਿਰਫ ਉਹ ਤੇਰੇ ਲਈ ਇੱਕ ਨਵੀਂ ਸ਼ੁਰੂਆਤ ਦਾ ਸੰਕੇਤ ਹੈ। ਹਰਮਨ ਨੇ ਭਾਵੁਕ ਹੋ ਕੇ ਪੁੱਛਿਆ, ਮਹਾਰਾਜ ਜੀ, ਮੈਨੂੰ ਰੱਬ ਤੋਂ ਮਾਫ਼ੀ ਮੰਗਣੀ ਚਾਹੀਦੀ ਹੈ। ਮੈਂ ਉਸ ਰੱਬ ਨੂੰ ਬਹੁਤ ਵਾਰ ਦੋਸ਼ ਦਿੱਤਾ ਹੈ।
ਉਸ ਨੂੰ ਬਹੁਤ ਕੋਸਿਆ ਹੈ। ਮਹਾਤਮਾ ਜੀ ਮੁਸਕਰਾਏ ਤੇ ਬੋਲੇ, ਰੱਬ ਦੇ ਦਿਲ ਵਿੱਚ ਸਿਰਫ਼ ਪਿਆਰ ਹੈ, ਉਸ ਤੋਂ ਮਾਫ਼ੀ ਮੰਗਣ ਦੀ ਲੋੜ ਨਹੀਂ। ਸਾਡੇ ਦਿਲਾਂ ਨੂੰ ਜਾਣਦਾ ਹੈ, ਸਮਝਦਾ ਹੈ। ਇਹ ਸੁਣ ਕੇ ਹਰਮਨ ਨੇ ਮਹਿਸੂਸ ਕੀਤਾ ਕਿ ਉਸ ਦਾ ਸੰਘਰਸ਼ ਸਿਰਫ਼ ਉਸ ਦੀ ਪਰਖ ਸੀ ਤੇ ਪਰਮਾਤਮਾ ਨੇ ਉਸ ਦੇ ਲਈ ਕੁਝ ਚੰਗਾ ਸੋਚਿਆ ਹੈ। ਉਸ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਇੱਕ ਨਵੀਂ ਊਰਜਾ ਦੇ ਨਾਲ ਆਪਣੇ ਜੀਵਨ ਨੂੰ ਜੀਣ ਦਾ ਫੈਸਲਾ ਕੀਤਾ। ਹੁਣ ਉਸ ਨੂੰ ਪਤਾ ਸੀ, ਰੱਬ ਉਸ ਲਈ ਕੁਝ ਚੰਗਾ ਸੋਚ ਰਿਹਾ ਹੈ ਤੇ ਜਦ ਸਹੀ ਸਮਾਂ ਆਵੇਗਾ, ਉਸ ਨੂੰ ਉਹ ਮਿਲ ਜਾਵੇਗਾ ਜੋ ਉਸ ਦੇ ਲਈ ਸਭ ਤੋਂ ਚੰਗਾ ਹੋਵੇਗਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੀਵਨ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆਉਣ, ਪਰ ਰੱਬ ਉੱਪਰ ਭਰੋਸਾ ਕਦੇ ਨਹੀਂ ਛੱਡਣਾ ਚਾਹੀਦਾ। ਉਸ ਨੂੰ ਕਦੇ ਵੀ ਕੋਸਣਾ ਨਹੀਂ ਚਾਹੀਦਾ, ਕਿਉਂਕਿ ਜੋ ਅਸੀਂ ਸੋਚਦੇ ਹਾਂ, ਅਸੀਂ ਬਣ ਜਾਈਏ। ਸਾਨੂੰ ਆਪਣੇ ਵਿਚਾਰ ਹਮੇਸ਼ਾ ਪੋਜ਼ੀਟਿਵ ਰੱਖਣੇ ਚਾਹੀਦੇ ਹਨ, ਜੋ ਹਰ ਕਿਸੇ ਲਈ ਚੰਗਾ ਹੀ ਹੁੰਦਾ ਹੈ। ਪਰਮਾਤਮਾ ਜੋ ਸੋਚਦਾ ਹੈ, ਉਹ ਸਭ ਲਈ ਚੰਗਾ ਹੀ ਸੋਚਦਾ ਹੈ। ਸਿਰਫ ਸਾਨੂੰ ਧੀਰਜ ਤੇ ਵਿਸ਼ਵਾਸ ਤੇ ਮਿਹਨਤ ਦੇ ਨਾਲ ਆਪਣੇ ਰਸਤੇ ਤੇ ਤੁਰਦੇ ਰਹਿਣਾ ਚਾਹੀਦਾ ਹੈ। ਜਦ ਸਹੀ ਸਮਾਂ ਆਵੇਗਾ, ਰੱਬ ਸਾਨੂੰ ਉਹ ਵੀ ਦੇਵੇਗਾ ਜੋ ਸਾਡੇ ਲਈ ਸਹੀ ਤੇ ਉਚਿਤ ਹੋਵੇਗਾ। ਸੋ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਸ ਕਹਾਣੀ ਵਿੱਚੋਂ ਤੁਹਾਨੂੰ ਸਿੱਖਿਆ ਮਿਲੀ ਹੋਵੇਗੀ, ਆਪਣੀ ਜੀਵਨ ਯਾਤਰਾ ਵਿੱਚ ਹਰ ਮੋੜ ਤੇ ਯਾਦ ਰਹੇਗੀ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਂਦੀ ਰਵਾਂਗੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਵੀ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ।